ਵੀ ਤੁਹਾਨੂੰ ਅੱਜ ਆਪਾਂ ਇੱਕ ਨਵੀਂ ਚੀਜ਼ ਵਿਖਾਉਣੇ ਆ। ਜਸਪਾਲ ਸਿੰਘ ਪਾਲੀ, ਇੱਧਰ ਵੇਖੋ। ਹਾਂਜੀ, ਲੋਕੀ ਕਹਿੰਦੇ ਢੱਠੇ ਖੂਹ 'ਚ ਛਾਲ ਮਾਰਨੀ ਆ, ਇਹ ਉਹਦੇ 'ਚ ਮਾਰੀ ਬੈਠਾ। ਹੈਲੋ, ਲੋਕਾਂ ਦਾ ਸੁਣਿਆ ਕਹਿੰਦੇ ਹੁੰਦੇ ਆ ਕਿੱਥੇ ਚੱਲਿਆ, ਉਹ ਜੇ ਬੰਦਾ ਕਿਹਾ ਹੁੰਦਾ ਸੀ ਨਾ, ਕਹਿੰਦਾ ਸੀ ਮੈਂ ਢੱਠੇ ਖੂਹ 'ਚ ਚੱਲਿਆ, ਤੇ ਇਹ ਇਹ ਨਹੀਂ ਉਹੀ ਕੰਜਰ ਨੇ ਗੱਲ ਮੈਨੂੰ ਲੱਗਦਾ ਕਰੀ ਬੈਠਾ। ਉਹ ਪਾਲੀ, ਤੂੰ ਕੀ ਤੋਂ ਅੱਕ ਕੇ ਮਾਰੀ ਛਾਲੇ 'ਚ?
ਉਹ ਵੈਸੇ ਗਰਮੀ ਤੋਂ
ਅੱਛਾ, ਗਰਮੀ ਤੋਂ ਅੱਕ ਕੇ, ਠੀਕ ਹੈ, ਰੀਜ਼ਨ ਹੈਗਾ ਕੋਈ ਨਾ ਕੋਈ ਹੈ।
ਹਾਂ ਪਾਣੀ ਦਾ ਵਿੱਚ ਵਿੱਚ ਪਾਉਣੇ ਆ।
ਠੀਕ ਹੈ,
ਸਾਫ ਸਫਾਈ ਕੀਤੀ ਜਾ ਰਹੀ ਹੈ ਜੀ।
ਠੀਕ। ਲਓ ਜੀ, ਆ ਆਪਣਾ ਪਿੰਡ ਵਾਲਾ ਘਰ ਆ। ਆ ਲਓ ਜੀ, ਤੁਹਾਨੂੰ ਅੱਜ ਪਿੰਡ ਵਾਲਾ ਘਰ ਵਿਖਾਉਣੇ ਆ। ਵੈਸੇ ਕਿਸੇ ਨਹੀਂ ਵਲੌਗ 'ਚ ਵਿਖਾਇਆ ਆਪਾਂ। ਆ ਆਪਣਾ ਪਿੰਡ ਵਾਲਾ ਘਰ ਆ। ਆ ਲਓ, ਜਿਹੜਾ ਕਿ ਹੁਣ ਆਪਾਂ ਵਾਹਿਗੁਰੂ ਕਿਰਪਾ ਕਰੇ, ਧੰਨ ਬਾਬਾ ਕਾਲਾ ਮਹਿਰ ਜੀ। ਆ ਬਾਈ ਆਪਣਾ ਸੱਤਾ, ਇਹ ਵੀ ਚਲੋ ਟੈਨਸ਼ਨ ਹੁੰਦੀ ਆ, ਕੋਈ ਘਰ ਦੀਆਂ ਸੌ ਪਰੇਸ਼ਾਨੀਆਂ ਬੰਦੇ ਨੂੰ ਹੁੰਦੀਆਂ, ਤੇ ਇਹ ਵੀ ਬਾਈ ਉਦੋਂ ਉਦੋਂ ਚੱਕਦਾ ਕਹੂਗਾ ਬਾਈ ਚੱਲੀਏ ਹਵੇਲੀ, ਤੇ ਉਹ ਅੱਜ ਅਸੀਂ ਰਲੇ ਸੀਗੇ।
ਇਹ ਲਾਂਗਰੀ ਲਾਂਗਰੀ ਦਾ ਕੰਮ ਹੈ, ਮੈਂ ਕਰਦਾ ਲਾਂਗਰੀ ਦਾ ਕੰਮ ਹੈ ਬਈ।
ਹਾਂ, ਨਾਲੇ ਲਾਂਗਰੀ ਦਾ। ਬਾਈ ਅੱਜ ਕੀ ਬਣਾਉਣ ਲੱਗਾ?
ਅੱਜ ਆਪਾਂ ਬਣਾਉਣੀ ਆ ਮੈਗੀ ਨਾਲ ਚਾਹ ਕੜਾਕੇ ਦਾ।
ਮੈਗੀ। ਆ ਲੈ ਕੜਾਕੇਦਾਰ। ਆ ਲਓ, ਠੀਕ ਹੈ ਜੀ। ਤੇ ਆ ਲਓ, ਆ ਆਪਣਾ ਪੁਰਾਣਾ ਘਰ ਹੁਣ ਵੈਸੇ ਬਹੁਤ ਬੁਰਾ ਹਾਲ ਹੋਇਆ ਪਿਆ, ਕਿਉਂਕਿ ਸਾਲ ਤੋਂ ਪਲੱਸ ਹੀ ਹੋ ਗਿਆ ਆਪਾਂ ਚੱਜ ਨਾਲ ਇੱਥੇ ਗੇੜਾ ਹੀ ਨਹੀਂ ਮਾਰਿਆ ਸੀਗਾ। ਇਹ ਆ ਲਓ ਜੀ, ਤੁਹਾਨੂੰ ਵਿਖਾਉਣਾ ਸਾਰਾ ਹੀ ਕੁਛ ਆਪਣਾ ਇੱਧਰ ਆਹ ਕੀ ਹਾਲ ਹੋਇਆ ਪਿਆ। ਹੁਣ ਧੰਨ ਬਾਬਾ ਕਾਲਾ ਮਹਿਰ ਜੀ ਮਿਹਰ ਕਰਨ ਤੇ ਇਹਨੂੰ ਸਵਾਰਦੇ ਆਪਾਂ। ਆ ਲਓ, ਇਹ ਆ ਘਰ ਵਿੱਚ ਬਣੇ ਵੇ ਆ। ਆ ਵੇਖੋ ਕੀ ਕੁ ਹੋ ਗਿਆ ਖੜਾ, ਪਰ ਇਹਦੀ ਸਫਾਈ ਕਰਦੇ ਆਪਾਂ, ਸਫਾਈ ਕਰਾਉਣੇ ਇਹਦੇ ਚ ਹੁਣ। ਠੀਕ ਹੈ। ਇਹ ਆ ਰਾਹ ਵਿੱਚੋਂ ਤੁਹਾਨੂੰ ਵਿਖਾਉਣਾ ਮੈਂ ਰਾਹ। ਆਹ ਘਰ ਬਣਿਆ ਹੋਇਆ ਇੱਕ, ਤੇ ਆਹ ਰਾਹ ਏ, ਠੀਕ ਆ। ਤੇ ਆ ਲਓ, ਇੱਕ ਆਵੇ, ਪਹਿਲਾਂ ਦੋ ਪਰਿਵਾਰ ਰਹਿੰਦੇ ਹੁੰਦੇ ਸੀ, ਤੇ ਆ ਇੱਕ ਪਰਲੇ ਪਾਸੇ ਇੱਕ ਇੱਧਰਲੇ ਪਾਸੇ ਐ ਹੁੰਦਾ ਸੀਗਾ ਬਜ਼ੁਰਗਾਂ ਵੇਲੇ। ਲਓ ਜੀ, ਇਹ ਬਸ ਸਫਾਈ ਕਰਾਉਣ ਵਾਲੀ ਆ ਬਸ। ਹੁਣ ਬਾਬਾ ਮਿਹਰ ਕਰੇ, ਆਪਾਂ ਥੋੜੀ ਜਿਹੀ ਸੈਟਿੰਗ 'ਚ ਫਿਰਦੇ ਹਾਂ, ਬਾਬਾ ਮਿਹਰ ਕਰੇ ਉਹ ਸਾਰਾ ਕੁਝ ਹੋ ਜਾਵੇ। ਆ ਲਓ, ਆਹ ਗਲੀ ਆ। ਆਵੇ ਹੁਣ ਘਾਹ ਬੁੱਝੇ ਜੁੱਗੇ ਖੜੇ ਆ, ਤੇ ਆਹ ਤੁਹਾਨੂੰ ਇੱਧਰ ਤੇ ਲੰਘ ਚੱਲਦੇ ਨੇ। ਤਾਂ ਆਹ ਤੁਹਾਨੂੰ ਇੱਕ ਵਿਖਾ ਦਾਂ ਮੈਂ, ਆਹ ਆਹ ਗਲੀ ਆ ਵੇ ਬੰਦ ਹੋਈ ਪਈ, ਤੇ ਪਹਿਲਾਂ ਦੇਖੀ ਹੈ ਤੁਸੀਂ। ਤੇ ਆਹ ਲਓ, ਲਓ ਜੀ, ਇੱਕ ਆਹ ਵਿੱਚ ਬਣਿਆ ਮੈਂ ਘਰ। ਬਾਕੀ ਤੁਸੀਂ ਅਕਸਰ ਹੀ ਪਹਿਲੋਂ ਵੇਂਹਦੇ ਰਹੇ ਆ, ਪਰ ਹੁਣ ਕਾਫੀ ਸਮਾਂ ਹੋ ਗਿਆ। ਤੂੰ ਕਿੱਧਰ ਮੇਲੇ ਚ ਗਵਾਚਾ ਫਿਰਦਾ ਓਏ?
ਹੈਲੋ।
ਆ ਲਓ ਜੀ, ਤੇ ਆ ਆਪਣਾ ਘਰ ਆ। ਆ ਬਾਕੀ ਤੁਸੀਂ ਤੁਹਾਨੂੰ ਅੱਗੇ ਵੇਖਿਆ ਵੀ ਆ ਤੁਸੀਂ ਸਾਰਾ ਕੁਝ। ਠੀਕ ਹੈ ਜੀ, ਚਲੋ ਹੁਣ ਆਪਾਂ ਦੂਸਰੇ ਪਾਸੇ ਤੁਹਾਨੂੰ ਉਹ ਵਿਖਾਉਣੇ ਆ। ਇਹ ਆ ਸਾਹਮਣੇ ਆ ਹੱਟੀ ਬਣਾਈ ਸੀਗੀ ਤੇ ਨਾਲ ਗੁਰਦੁਆਰਾ ਸਾਹਿਬ। ਤੇ ਹੁਣ ਆਪਾਂ ਕੀ ਕਰਾਂਗੇ, ਧੰਨ ਬਾਬਾ ਕਾਲਾ ਮਹਿਰ ਜੀ ਮਿਹਰ ਕਰਨ। ਆ ਵੇ ਆਹਾ ਆ ਵੇ ਆ ਇਹਦੇ ਨਾਲ ਗੁੰਮਟ ਸਵਾਰਾਂਗੇ ਥੋੜਾ ਜਿਹਾ। ਤੇ ਇੱਥੇ ਆਪਣੇ ਬਾਪੂ ਜੀ ਧੰਨ ਬਾਬਾ ਕਾਲਾ ਮਹਿਰ ਜੀ ਤੇ ਪਾਪਾ ਜੀ ਦਾ ਸਰੂਪ ਲਾਵਾਂਗੇ ਇੱਥੇ ਆਪਾਂ। ਇੱਥੇ ਪਹਿਲੋਂ ਇੱਥੇ ਸਾਈਂ ਜੀਤ ਸ਼ਾਹ ਜੀ ਦਾ ਲੱਗਾ ਸੀਗਾ, ਨੇਰੀ ਕਾਰਨ ਉੱਡ ਖੜੇ, ਪਰ ਇਹਨੂੰ ਆਪਾਂ ਤਿਆਰ ਕਰਾਵਾਂਗੇ। ਆ ਲਓ ਜੀ, ਆਹ ਬਣਿਆ ਹੋਇਆ। ਠੀਕ ਹੈ ਜੀ, ਲਓ ਜੀ। ਤੇ ਇੱਕ ਆ ਬਣਾ ਬਣਿਆ ਹੋਇਆ ਸੀ ਘਰ ਛੋਟਾ ਜਿਹਾ, ਵਿੱਚ ਪਰਿਵਾਰਕ ਜਿਸ ਤਰ੍ਹਾਂ ਪਹਿਲੋਂ ਹੁੰਦੇ ਸੀ ਉਹ ਚੀਜ਼ਾਂ ਬਣੀਆਂ ਹੋਈਆਂ ਸੀ। ਲਓ ਜੀ, ਆਹ ਹੈ ਆਪਣੀ ਹਵੇਲੀ। ਲਓ ਜੀ, ਲਓ ਜੀ, ਆਹ ਤੁਸੀਂ ਵੇਖ ਸਕਦੇ ਆਪਣਾ ਵੇਖੋ ਕੀ ਹਾਲ ਹੋਇਆ ਪਿਆ। ਸਫਾਈ ਕਰਾਉਣੇ, ਬਾਬਾ ਮਿਹਰ ਕਰੇ ਬਸ। ਆ ਲਓ ਜੀ, ਠੀਕ ਹੈ ਜੀ। ਉਧਰ ਦੀ ਸੀੜੀਆਂ ਚੜੇ ਸੀ ਤੇ ਇੱਧਰ ਦੀ ਉਤਰ ਜਾਣਾ ਆਪਾਂ। ਆ ਪਾਲੀ, ਆਪਣੇ ਜਿਹੜੇ ਪਿਆਰ ਕਰਨ ਵਾਲੇ ਆਪਣੇ ਚੈਨਲ ਤੇ, ਇਹਨਾਂ ਨੂੰ ਕੁਛ ਮੈਸੇਜ ਦੇਣਾ? ਹਾਂਜੀ,
ਹਾਂਜੀ
ਕੁਛ ਕਹਿਣਾ ਚਾਹੁੰਦੇ ਤੁਸੀਂ ਆਪਣੇ ਪਿਆਰ ਕਰਨ ਵਾਲਿਆਂ ਨੂੰ ਜਿਹੜੇ ਆਪਣੇ YouTube ਤੇ ਆ?
ਹਾਂਜੀ, ਮੈਂ ਸਾਰੇ ਜਿੰਨੇ ਵੀ ਆਪਣੇ ਦੋਸਤ ਆ ਆਪਣੀਆਂ ਵੀਡੀਓ ਦੇਖਦੇ ਆ, ਵਲੌਗ ਦੇਖਦੇ ਆ, ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਗਾ, ਨਾਲੇ ਵਧੀਆ ਵਧੀਆ ਕਮੈਂਟ ਕਰਿਆ ਕਰੋ ਤੇ ਨਾਲੇ ਸਾਨੂੰ ਵੀਡੀਓ ਸਾਡੀਆਂ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ।
ਹਾਂ, ਅੱਜ ਆਪਾਂ ਕੁੱਕ ਸਾਹਿਬ ਨੂੰ ਪੁੱਛ ਲਈ। ਹਾਂਜੀ ਕੁੱਕ ਸਾਹਿਬ,
ਹਾਂਜੀ,
ਤੁਸੀਂ ਕੁਛ ਕਹਿਣਾ ਉਹਨਾਂ ਨੂੰ, ਆਪਣੇ ਦਰਸ਼ਕਾਂ ਨੂੰ?
ਆਪਾਂ ਇਹ ਬੇਨਤੀ ਕਰਦੇ ਆ ਜੀ, ਸਭ ਤੋਂ ਵਧੀਆ ਕਮੈਂਟ ਕਮੈਂਟ ਕਰਿਆ ਕਰੋ ਤੇ ਆਪਦੇ ਭਰਾਵਾਂ ਭਰਾ ਨੂੰ ਪਾਇਆ ਕਰੋ ਵੀਡੀਓ, ਸਾਰਿਆਂ ਨੂੰ ਸ਼ੇਅਰ ਕਰਿਆ ਕਰੋ।
ਹਾਂਜੀ,
ਘਰ ਪਰਿਵਾਰ 'ਚ ਦੇਖਣ ਵਾਲੀਆਂ ਵੀਡੀਓ ਆਪਣੀਆਂ ਹੁੰਦੀਆਂ ਸਾਰੀਆਂ।
ਚਲੋ ਧੰਨਵਾਦ ਜੀ, ਕੁੱਕ ਸਾਹਿਬ ਤੋਂ ਤਾਂ ਇੰਨਾ ਕੀ ਬੋਲਿਆ ਗਿਆ। ਤੇ ਚਲੋ ਆਪਾਂ ਦੂਸਰੇ ਪਾਸੇ ਚੱਲਦੇ ਹਾਂ। ਲਓ ਜੀ, ਆਹ ਵੇਖੋ ਕੀ ਹਾਲ ਆ। ਪਰ ਧੰਨ ਬਾਬਾ ਕਾਲਾ ਮਹਿਰ ਜੀ ਮਿਹਰ ਕਰਨ, ਆਪਾਂ ਇਹਦਾ ਕਰਾਉਣੇ ਆ ਤਿਆਰੀ ਹੌਲੀ ਹੌਲੀ। ਬਸ ਸਾਨੂੰ ਤੁਹਾਡਾ ਪਿਆਰ ਚਾਹੀਦਾ। ਤੁਸੀਂ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ ਤੇ ਕਮੈਂਟ ਵਧੀਆ ਵਧੀਆ ਕਰਿਆ ਕਰੋ, ਕਿਉਂਕਿ ਤੁਹਾਡੇ ਪਿਆਰ ਨਾਲ ਹੀ ਆ। ਤੁਸੀਂ ਜਿੰਨਾ ਸਾਨੂੰ ਪਿਆਰ ਵੱਧ ਤੋਂ ਵੱਧ ਕਰੋਗੇ, ਉਨੀਆਂ ਹੀ ਚੀਜ਼ਾਂ ਆਪਾਂ ਇਹਨੂੰ ਚੀਜ਼ ਨੂੰ ਵਧੀਆ ਫੇਰ ਸਵਾਰਾਂਗੇ ਅੱਗੇ ਅੱਗੋਂ। ਤੇ ਚਲੋ ਉਹੀ ਗੱਲ ਆ, ਜ਼ਿੰਦਗੀ 'ਚ ਬਹੁਤ ਕੁਛ ਹੁੰਦਾ ਹੁੰਦਾ ਵੀ ਇੱਕ ਮਾੜਾ ਚੰਗਾ ਟਾਈਮ ਆਉਂਦਾ ਹੀ ਰਹਿੰਦਾ, ਜਿਹੜਾ ਕਿ ਚਲੋ ਉਹੀ ਗੱਲ ਆ ਵੀ ਹੋ ਕੇ ਮੁੜ ਵੀ ਗਿਆ, ਅੱਧਾ ਤਾਂ ਮੁੜ ਗਿਆ, ਅੱਧਾ ਕਿ ਤੁਹਾਡੀ ਕਿਰਪਾ ਚਾਹੀਦੀ ਸਾਰੇ ਭੈਣ ਭਰਾਵਾਂ ਦੀ ਜਿੰਨੇ ਆਪਣਾ ਵਲੌਗ ਵੇਖਦੇ ਆ, ਕਿਰਪਾ ਚਾਹੀਦੀ, ਬਸ ਵੇਖਿਆ ਕਰੋ ਵੱਧ ਤੋਂ ਵੱਧ। ਤੁਹਾਡੇ ਵੇਖਣ ਨਾਲ ਹੀ ਸਾਰਾ ਕੁਝ ਸੈੱਟ ਹੋਣਾ ਆਪਣਾ। ਠੀਕ ਹੈ, ਆਹ ਆਪਣਾ ਚੁਬਾਰਾ ਤੁਹਾਨੂੰ ਅੱਗੇ ਪਤਾ ਹੀ ਆ। ਲਓ ਜੀ, ਆਹ ਚੁਬਾਰਾ, ਇਹ ਆ ਲਓ, ਆਹ ਵਿਊ ਇੱਥੋਂ ਆਪਣਾ ਹਵੇਲੀ ਦਾ ਸਾਰਾ ਵਿਊ, ਕਿਉਂਕਿ ਤੁਸੀਂ ਸਾਨੂੰ ਜਿਵੇਂ ਪਿਆਰ ਕਰਦੇ ਆ ਤੇ ਉਸੇ ਤਰ੍ਹਾਂ ਸਾਡੀ ਵੀ ਕੋਸ਼ਿਸ਼ ਆ ਵੀ ਤੁਹਾਨੂੰ ਵਧੀਆ ਵਧੀਆ ਚੀਜ਼ਾਂ ਬਣਾ ਕੇ ਵਿਖਾਇਆ ਕਰੀਏ। ਕਿਉਂਕਿ ਜੇ ਸਾਨੂੰ ਤੁਸੀਂ ਪਿਆਰ ਕਰੋਗੇ ਤਾਂ ਹੀ ਸਾਡਾ ਵੀ ਮਨ ਵੱਧਦਾ ਵੀ ਚੰਗੀਆਂ ਚੰਗੀਆਂ ਚੀਜ਼ਾਂ ਬਣਾਈਏ। ਠੀਕ ਹੈ ਨਾ? ਸਾਨੂੰ ਵਾਚਿੰਗ ਦੇ ਨਾਲ ਤੁਹਾਡਾ ਪਿਆਰ ਚਾਹੀਦਾ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਆ ਕਰੋ, ਲਾਈਕ, ਕਮੈਂਟ। ਠੀਕ ਆ, ਚਲੋ ਧੰਨਵਾਦ ਜੀ। ਓਏ ਕੀ ਕਰਨੀ ਆ ਹੋਰ? ਇਹਨੇ ਕੀ ਕਰਨਾ? ਕੁਛ ਨਹੀਂ ਕਰਨਾ ਇਹਨੇ ਤਾਂ। ਚਲੋ ਠੀਕ ਆ ਜੀ। ਲਓ ਜੀ, ਇੰਨੇ ਕੀ ਵੀਡੀਓ ਤੇ ਆਪਾਂ ਤੁਹਾਡੇ ਤੋਂ ਅਲਵਿਦਾ ਲੈਨੇ ਆ। ਸੋ ਨਾਲ ਹੀ ਫੇਰ ਬੇਨਤੀ ਮੈਂ ਇੱਕ ਵਾਰ ਕਰੂੰਗਾ ਵੀ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਵਧੀਆ ਵਧੀਆ ਸ਼ੇਅਰ ਕਰਿਆ ਕਰੋ, ਕਮੈਂਟ ਵਧੀਆ ਵਧੀਆ ਕਰਿਆ ਕਰੋ ਤੇ ਪਿਆਰ ਸਾਨੂੰ ਦਿਆ ਕਰੋ। ਸੋ ਚਲੋ ਧੰਨਵਾਦ ਤੁਹਾਡਾ ਸਾਰਿਆਂ ਦਾ, ਮਿਲਦੇ ਹਾਂ ਅਗਲੇ ਵਲੌਗ 'ਚ। ਲਓ ਜੀ, ਆਹ ਤਾਂ ਤੁਸੀਂ ਤਕਰੀਬਨ ਵੇਖਿਆ ਹੀ ਆ ਸਾਰਾ ਆਪਣਾ ਅੰਦਰਲਾ, ਆਹ ਟੀਵੀ, ਆਹ ਸਮਾਨ ਜੋ ਵੀ ਸਾਰਾ ਕੁਛ। ਲਓ ਜੀ, ਆਪਣੇ ਕੁੱਕ ਸਾਹਿਬ ਫੇਰ ਆ ਗਏ। ਲਓ ਜੀ,
ਕਰੀਏ ਤਿਆਰੀ ਮੈਗੀ ਦੀ ਫਿਰ।
ਕਰੋ ਕਰੋ ਮਹਾਰਾਜ ਕਰੋ। ਚਲੋ ਜੀ, ਮਿਲਦੇ ਆ ਫਿਰ ਅਗਲੇ ਵਲੌਗ 'ਚ। ਧੰਨਵਾਦ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਗਲਤੀ ਮਲਤੀ ਮਾਫ, ਗਲਤੀ ਦੇ ਪੁਤਲੇ ਆ ਭਰਾਵਾ। ਜਿਹੜਾ ਵੀ ਮੇਰਾ ਭੈਣ ਭਰਾ ਵੇਂਹਦਾ ਪਿਆ, ਸਾਰਿਆਂ ਨੂੰ ਬਈ ਕੋਈ ਗਲਤ ਵਲਤ ਬੋਲਿਆ ਗਿਆ ਹੋਵੇ ਤੇ ਗਲਤੀ ਮਲਤੀ ਮਾਫ ਕਰਿਓ, ਛੋਟਾ ਭਰਾ ਸਮਝ ਕੇ। ਧੰਨਵਾਦ ਜੀ ਸਾਰਿਆਂ ਦਾ।
ਜੀ। ਆਪਣੇ ਕੁੱਕ ਸਾਹਿਬ ਚੌਂਪਿੰਗ ਕਟਿੰਗ ਸ਼ੁਰੂ ਕਰ ਦਿੱਤੀ ਆ, ਠੀਕ ਹੈ ਜੀ। ਤੇ ਦੂਸਰਾ ਜਸਪਾਲ ਸਿੰਘ ਤੁਸੀਂ ਵੇਖਿਆ ਹੀ ਆ, ਉਹ ਨਹਾਉਣ ਵਾਲੇ ਪਾਸੇ ਜੁਗਾੜ ਲਾਈ ਜਾਂਦਾ। ਤੇ ਆ ਤੁਹਾਨੂੰ ਦੱਸਿਆ ਹੀ ਸੀ ਆਪਣੇ ਕੁੱਕ ਸਾਹਿਬ ਨੇ ਕੀ ਬਣਾਉਣ ਲੱਗਾ। ਤੇ ਆ ਲਓ, ਮਿਲਦੇ ਆ ਆਪਾਂ ਹੌਲੀ ਹੌਲੀ, ਜਿਵੇਂ ਸਟੈਪ ਬਾਏ ਸਟੈਪ। ਕਹਿ ਕੇ ਆਇਆ ਨਾ ਵੀ ਉਹ ਬਣਾਉਣੇ ਆ, ਤੇ ਉਹ ਹਿਸਾਬ ਨਾਲ ਵਧੀਆ ਬਣਾਵੀਂ।
ਹਾਂਜੀ ਹਾਂਜੀ, ਠੀਕ ਹੈ ਜੀ।
ਆਪਣੇ ਬਹੁਤ ਪਿਆਰ ਕਰਨ ਵਾਲੇ ਬਹੁਤ ਆ, ਸਾਰਿਆਂ ਨੇ ਵੇਖਣੀ ਹੈ ਵੀਡੀਓ।
ਸਾਰੇ ਇੰਜੋਏ ਕਰਨਗੇ ਆਪਣੇ ਨਾਲ।
ਹਾਂ, ਠੀਕ ਹੈ ਕਿ ਨਹੀਂ? ਤੇ ਚਲੋ ਬਾਕੀ ਬਾਬਾ ਮਿਹਰ ਕਰੇ, ਥੋੜੇ ਦਿਨਾਂ ਚ ਆਪਾਂ ਆਵਾਂਗੇ ਤੇ ਫਿਰ ਇੱਥੇ ਇੰਜੋਏ ਕਰਾਂਗੇ, ਫਿਰ ਚਿਕਨ ਬਣਾਵਾਂਗੇ।
ਠੀਕ
ਅੱਜ ਤਾਂ ਆਪਾਂ ਚੱਲ ਮੈਗੀ ਨਾਲ ਹੀ ਸਾਰ ਲੈਂਦੇ ਹਾਂ, ਠੀਕ ਆ? ਚਲੋ ਠੀਕ ਆ ਭਰਾਵਾ, ਧੰਨਵਾਦ ਤੇਰਾ। ਤੇ ਬਾਕੀ ਪਾਲੀ ਗੱਲ ਨਿਗਾਹ ਮਾਰ ਕੇ ਆਉਣਾ ਮੈਂ ਕੀ ਕਰਦਾ ਪਿਆ।
ਠੀਕ।
ਹਾਂਜੀ, ਹੈਲੋ,
ਹਾਂਜੀ, ਕਿਵੇਂ ਲੱਗਾ ਆਪਣਾ ਮਿੰਨੀ ਪੂਲ?
ਕਿੱਦਾਂ?
ਘੈਂਟ ਆ।
ਉਹ ਕੁੱਕ ਸਾਹਿਬ ਥੱਲੇ ਰਖਾ ਦਿਓ ਆ, ਕੀ ਇਹਦੇ ਸੜ ਜਾਣਗੇ ਪੈਂਦਾ।
ਨਹੀਂ ਨਹੀਂ, ਕੋਣੀ ਜਿਹੜਾ ਪਲਾਸਟਿਕ ਦੇ ਜਿਹੜਾ ਫਟ ਲੱਗ
ਚਲੋ ਚੰਗਾ ਭਰਾਵਾ, ਧੰਨਵਾਦ। ਆਹ ਹੁਣ ਕੀ ਧਰਨ ਲੱਗਾ?
ਚਾਹ ਬਣ ਲੱਗੀ ਜੀ ਕਰਾਰੀ ਕਰਾਰੀ।
ਅੱਛਾ, ਚਲੋ ਚੱਲੀ ਚਲੋ,
ਆਈ ਦੁੱਧ ਪਾ ਰਹੇ ਹਾਂ
ਵਧੀਆ ਬਣਾਈ ਮੇਰਾ ਬਾਈ।
ਅੱਗੇ ਦਾ ਚਾਹ
ਹੈਂ,
ਦੁੱਧ ਪੱਤੀ ਚੱਲੂਗਾ।
ਦੁੱਧ ਪੱਤੀ ਥੋੜਾ ਪਾਣੀ ਪਾਣੀ ਨਾ
ਨਹੀਂ ਆਏ ਤਾਂ ਫਿਰ ਮਿਲਾਵਟ ਤਾਂ ਕਰਾਂਗੇ ਥੋੜੀ ਜੀ,
ਮਿਲਾਵਟ ਵੈਸੇ ਵੀ ਪੰਜਾਬ 'ਚ ਚੱਲਦੀ ਆ ਪਹਿਲੇ ਤੋਂ।
ਆਪਣੇ ਤੇ ਨਾਰਮਲ ਗੱਲ ਨਹੀਂ।
ਕਿਵੇਂ ਬਣੀ ਆ?
ਪੂਰੀ ਘੈਂਟ।
ਘੈਂਟ ਆ। ਚਲੋ ਸ਼ੁਕਰ ਆ। ਖੜੇ ਚੱਕਦੇ ਫਟੇ ਅੱਜ।
ਹਾਂਜੀ ਹਾਂਜੀ,
ਚਲੋ ਫੇ ਕੋਕੜ ਤਾਂ ਪੁੱਛਣ ਦੀ ਲੋੜ ਹੀ ਨਹੀਂ ਕਿਵੇਂ ਬਣੇ ਸਮਾਨ। ਹੂੰ ਕੁੱਕ ਦਾ ਮਿੱਤਰਾ ਚੰਗਾ ਹੈ ਆਪਣਾ। ਉਹ ਪਾਲੇ
ਘੈਂਟ ਆ ਪੂਰੀ।
ਹਾਂ, ਨਹੀਂ ਇਹ ਇਹ ਹਿਸਾਬ ਨਾਲ ਨਾ ਅੰਦਾਜ਼ਾ ਜਿਹਾ ਹੁੰਦਾ ਕੁੱਕ ਚੰਗਾ ਮੀਟ ਬਹੁਤ ਸਵਾਦ ਬਣਾਊ।
ਹਾਂ,
ਉਹ ਕੁੱਕ ਚ ਪੱਕਾ ਹੀ ਰੱਖ ਲੈਣਾ। ਹੈਲੋ,
ਕੋਈ ਨਹੀਂ, ਆਉਂਦੇ ਵਲੌਗ 'ਚ ਆਪਾਂ ਮੀਟ ਹੀ ਵਿਖਾਵਾਂਗੇ ਹੁਣ ਵੀ ਉਹਦਾ ਕੀ ਟੇਸਟ ਕਿਵੇਂ ਦਾ।
ਹਾਂ, ਨਾਲੇ ਕੁੱਕ ਤੋਂ ਰੈਸਪੀ ਤੁਹਾਨੂੰ ਸਿਖਾਵਾਂਗੇ।
ਹਾਂ
ਜਿੰਨੇ ਜਿੰਨੇ ਖਾਣਾ ਮੇਰੇ ਬਾਈ ਨੇ ਆ ਸੇਵੀਆਂ ਜੀਆਂ ਦੱਸ ਦਿਓ, ਕਮੈਂਟਾਂ 'ਚ ਦੱਸ ਦਿਓ ਮੇਰਾ ਬਾਈ, ਤੇ ਫੋਟੋ ਖਿੱਚ ਕੇ ਭੇਜ ਦਾਂਗੇ ਤੇ ਡਾਊਨਲੋਡ ਕਰਕੇ ਖਾ ਲਿਓ।
ਪਹੁੰਚਦੀਆਂ ਕਰ ਦਾਂਗੇ, ਪਹੁੰਚਦੀਆਂ ਕਰ ਦਾਂਗੇ।
ਹਾਂਜੀ ਹਾਂ, ਪਾਰਸਲ ਤੁਹਾਡੇ ਤੇ ਪਹੁੰਚਦਿਆਂ ਕਰ ਦਿਆਂਗੇ। ਕੀ ਕਹਿੰਦਾ ਕੁੱਕ ਸਾਹਿਬ ਨੂੰ ਪੁੱਛੋ।
ਹੂੰ ਪਹੁੰਚਦੀਆਂ ਕਰ ਦਾਂਗੇ ਤੁਹਾਡੇ ਤੇ ਕੋਲੇ, ਤੁਸੀਂ ਆਪਦੀ ਡਾਊਨਲੋਡ ਕਰਕੇ ਖਾ ਸਕਦੇ ਹੋ।
ਠੀਕ ਹੈ।
ਠੀਕ ਆ ਜੀ। ਤੇ ਹੁਣ ਥੋੜੇ ਦਿਨਾਂ ਨੂੰ ਆਪਾਂ ਮੀਟ ਬਣਾਵਾਂਗੇ, ਤੇ ਫਿਰ ਜਿਹਨੇ ਮੀਟ ਜਿਹੜਾ ਮੀਟ ਦਾ ਸ਼ੌਕੀਨ ਹੋਇਆ ਦੱਸ ਦਿਓ ਕਮੈਂਟਾਂ 'ਚ। ਧੰਨਵਾਦ ਜੀ।